ਜਿਹੜੇ ਕਿ ਸ਼ੂਗਰ ਦੇ ਮਰੀਜ਼ ਨੇ, ਆਹ ਦੇਖੋ ਕਿ ਕਿਵੇਂ ਵੈਦ ਸਾਹਿਬ ਇਹਨਾਂ ਕੁੱਜਿਆਂ ਦੇ ਵਿੱਚ ਜਿਹੜੀ ਭਸਮ ਆ ਉਹ ਤਿਆਰ ਕਰਦੇ ਨੇ।
ਕਿ ਜਿਵੇਂ ਜੋੜਾਂ ਦੇ ਦਰਦ ਵਾਲੇ ਆ, gathiya, ਸਰਵਾਈਕਲ, ਸਾਈਟਿਕਾ, ਮਣਕਿਆਂ ਦੇ ਦਰਦ ਹੈ, ਸਰਦੀ ਦੇ ਵਿੱਚ ਜਿਹੜੀ ਜ਼ਿਆਦਾ ਸਮੱਸਿਆ ਆ ਜਾਂਦੀ ਹੈ, ਇਸ ਤਰ੍ਹਾਂ ਪੁੜੀਆਂ ਬਣਾ ਕੇ ਦਿੰਨੇ ਆ ਆਪਾਂ।
ਹੂੰ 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 ਤੁਹਾਡੀ ਸ਼ੂਗਰ ਦਾ ਆਯੁਰਵੈਦਿਕ ਦੇਸੀ ਤਰੀਕੇ ਨਾਲ ਇਲਾਜ Pakhowal ਤੋਂ ਵੈਦ ਨੇ ਪੁਨੀਤ ਜੀ, ਤੇ ਤੁਹਾਨੂੰ ਦੱਸਣਗੇ। ਇਹ ਆ ਭਸਮ ਤੋਂ ਬਾਅਦ ਆ ਸ਼ੂਗਰ ਦੀ ਦਵਾਈ ਜਿਹੜੀ ਤੁਹਾਡੀ ਤਿਆਰ ਹੋ ਗਈ ਆ, ਚੈੱਕ ਕਰੋ ਜੀ।
ਹਾਂਜੀ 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 ਹੈ। ਸ਼ੂਗਰ ਚਾਹੇ ਪੰਜ ਸੌ ਰਹਿੰਦੀ ਹੈ, ਚਾਹੇ ਜ਼ਿਆਦਾ ਰਹਿੰਦੀ ਹੈ, ਬਿਲਕੁਲ ਪਹਿਲੀ ਖੁਰਾਕ ਦੇ ਨਾਲ ਹੀ ਜਿਹੜੀ ਸ਼ੂਗਰ ਹੈ, ਸ਼ੂਗਰ ਤੋਂ ਆਈ ਹੋਈ ਕਮਜ਼ੋਰੀ ਵੀ ਦੂਰ ਹੋ ਜਾਂਦੀ ਹੈ, ਸ਼ੂਗਰ ਵੀ ਕੰਟਰੋਲ ਦੇ ਵਿੱਚ ਰਹਿਣ ਲੱਗ ਜਾਂਦੀ ਹੈ, ਮਿਲਣਾ ਸ਼ੁਰੂ ਹੋ ਜਾਂਦਾ ਜੀ।
ਹੂੰ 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 ਆਹ ਦਿਖਾਓ ਜੀ, ਆਹ ਦੇਖੋ ਪੁੜੀਆਂ ਤਿਆਰ ਕੀਤੀਆਂ ਹੋਈਆਂ ਵੈਦ ਸਾਹਿਬ ਨੇ, ਵੀ ਜਿਹੜੇ ਸਰਦੀਆਂ ਦੇ ਵਿੱਚ ਗੋਡੇ, ਹੱਡ ਗੋਡੇ ਦੁਖਦੇ ਨੇ, ਕੋਈ ਸੈਟਿਕਾ ਆ, ਕੋਈ ਕਿਸੇ ਵੀ ਤਰੀਕੇ ਦੀ ਕੋਈ ਡਿਸਕ ਪ੍ਰੋਬਲਮ ਕੋਈ ਵੀ ਆ, ਤੁਹਾਨੂੰ ਜੋੜਾਂ ਵਾਲਾ ਦਰਦ, ਤੁਹਾਨੂੰ ਇਹਨਾਂ ਪੁੜੀਆਂ ਦੇ ਵਿੱਚ ਪੈਕ ਕੀਤੀ ਹੋਈ ਦਵਾਈ ਆ ਵੈਦ ਸਾਹਿਬ ਨੇ। ਸੋ ਇਹ ਦਵਾਈ ਤੁਸੀਂ ਲੈਣੀ ਇਹਨਾਂ ਦੇ ਕੋਲੋਂ, ਤੇ ਜਿਹੜੀ ਕਿ ਤੁਹਾਡੀ ਦੇਸੀ ਤਰੀਕੇ ਨਾਲ, ਆਯੁਰਵੇਦ ਤਰੀਕੇ ਨਾਲ ਤੁਸੀਂ ਆਪਣਾ ਇਲਾਜ।
ਆ ਭਾਜੀ ਸਾਡੀ ਦਵਾਈ ਇੰਨੀ ਫੇਮਸ ਹੈ, ਬਾਹਰਲੀਆਂ ਕੰਟਰੀਆਂ ਦੇ ਵਿੱਚ ਵੀ ਆਪਣੀ ਇਹ ਜਾ ਰਹੀ ਹੈ, ਪਾਰਸਲ ਕਰਕੇ ਰੱਖੇ ਹੋਏ ਆ।
ਭਈਆ ਕੁੱਜਾ ਦੇਖ ਲਓ, ਤੁਹਾਨੂੰ ਕੁੱਜਾ ਦਿਖਾ ਰਿਹਾ ਕਿਉਂਕਿ ਸਪੈਸ਼ਲੀ ਉਹਨਾਂ ਦੇ ਲਈ ਵੀਡੀਓ ਜਿਹੜੇ ਕਿ ਸ਼ੂਗਰ ਦੇ ਮਰੀਜ਼ ਨੇ। ਉਮਰ ਤੁਹਾਡੀ ਜਿਹੜੀ ਮਰਜ਼ੀ ਆ, ਵੀਹ ਸਾਲ ਦੇ ਹੋ, ਸੱਠ ਸਾਲ ਦੇ ਹੋ, ਚਾਲੀ ਸਾਲ ਦੇ ਹੋ, ਅੱਸੀ ਸਾਲ ਦੇ ਹੋ, ਜਿਹਨੂੰ ਵੀ ਸ਼ੂਗਰ ਆ, ਡਾਇਬਟੀਜ਼ ਆ, ਆਹ ਦੇਖੋ ਕਿ ਕਿਵੇਂ ਵੈਦ ਸਾਹਿਬ ਇਹਨਾਂ ਕੁੱਜਿਆਂ ਦੇ ਵਿੱਚ ਜਿਹੜੀ ਭਸਮ ਆ ਉਹ ਤਿਆਰ ਕਰਦੇ ਨੇ। ਸੋ ਇਹਨੂੰ ਭਸਮ ਨੂੰ ਹੁਣ ਲੈਣਾ ਕਿਵੇਂ ਆ, ਆਹ ਦੇਖ ਲਓ ਜੀ, ਪੂਰਾ ਤੁਹਾਨੂੰ ਪ੍ਰੋਸੈਸ ਦਿਖਾਊਂਗਾ, ਤੁਸੀਂ ਵੀਡੀਓ ਨਾਲ ਦੀ ਨਾਲ ਚੱਲਦੀ ਵੀ ਤੁਹਾਡੇ ਦੇਖਿਓ ਕਿ ਕਿਵੇਂ ਇਸ ਭਸਮ ਨੂੰ ਬਣਾਇਆ ਜਾਂਦਾ ਤੇ ਕਿਵੇਂ ਤੁਹਾਡੀ ਸ਼ੂਗਰ ਦਾ ਆਯੁਰਵੈਦਿਕ ਦੇਸੀ ਤਰੀਕੇ ਨਾਲ ਇਲਾਜ। Pakhowal ਤੋਂ ਵੈਦ ਨੇ ਪੁਨੀਤ ਜੀ, ਤੇ ਤੁਹਾਨੂੰ ਦੱਸਣਗੇ। ਬਾਈ ਆ ਜਿਹੜੀ ਵੈ ਤੁਸੀਂ ਆਹ ਭਸਮ ਕੱਢੀ ਆ ਹੁਣ, ਇਹ ਭਸਮ ਪਹਿਲੀ ਗੱਲ ਤਾਂ ਤਿਆਰ ਕਿਵੇਂ ਹੋਈ ਆ, ਕਿਵੇਂ ਮਤਲਬ ਤੁਸੀਂ ਦੱਸ ਸਕਦੇ ਹੋ ਕੁਝ?
ਹਾਂਜੀ,
ਵੈਸੇ ਤੁਹਾਡੇ ਆਪਣੇ ਨੁਸਖੇ ਨੇ ਸਾਨੂੰ ਪਤਾ, ਦੱਸ ਨਹੀਂ ਸਕਦੇ ਚਲੋ, ਪਰ ਫਿਰ ਵੀ ਕੋਈ ਚਾਨਣਾ ਪਾ ਸਕਦੇ ਹੋ ਇਸ ਗੱਲ ਦੇ ਉੱਪਰ ਜੀ?
ਇਹ ਭਸਮਾਂ ਨੂੰ ਜੀ ਤਿਆਰ ਕਰਨ ਦਾ ਨਾ ਇੱਕ ਪ੍ਰੋਸੈਸ ਹੈ।
ਜੀ
ਪੰਜ ਹਜ਼ਾਰ ਸਾਲ ਪੁਰਾਣਾ ਆਪਣਾ ਆਯੁਰਵੇਦ ਹੋ ਚੁੱਕਿਆ ਹੈ।
ਹਾਂਜੀ ਹਾਂਜੀ
ਆਪਣੇ ਜਿਹੜੇ ਆਚਾਰਿਆ ਸੀ, ਆਪਣੇ ਰਿਸ਼ੀ ਮੁਨੀ ਸਾਨੂੰ ਦੱਸ ਕੇ ਗਏ ਹੋਏ ਆ ਵੀ ਕਿਸ ਤਰ੍ਹਾਂ ਤੁਸੀਂ ਭਸਮਾਂ ਤਿਆਰ ਕਰਨੀਆਂ ਨੇ।
ਹਾਂ
ਉਹ ਪ੍ਰੋਸੈਸ ਹੈ, ਇਹਦੇ ਵਿੱਚ ਮੈਟਲਸ ਨੂੰ ਜੜੀਆਂ ਬੂਟੀਆਂ ਦੇ ਰਸ ਦੇ ਵਿੱਚ ਕਟਾਈ ਕਰਕੇ ਫਿਰ ਉਹਨੂੰ ਇਸ ਨੂੰ ਕੱਪੜ ਮਿੱਟੀ ਕਰਕੇ ਅਗਨੀ ਦਿੱਤੀ ਜਾਂਦੀ ਹੈ ਤੇ ਉਹਦੇ ਨਾਲ ਆਪਣੀ ਇਸ ਤਰ੍ਹਾਂ ਦੀ ਭਸਮ ਤਿਆਰ ਹੋ ਜਾਂਦੀ ਹੈ, ਜਿਹੜੀ ਤੁਸੀਂ ਦੇਖ ਸਕਦੇ ਹੋ ਜੀ।
ਹੂੰ ਕਿੰਨਾ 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 ਕੁ ਸਮਾਂ ਲੱਗ ਜਾਂਦਾ ਭਾਈ ਇਹਨੂੰ? ਆ ਦੇਖਿਓ,
ਇਹ ਭਸਮਾਂ ਤਿਆਰ ਕਰਨ ਨੂੰ ਦਸ ਦਿਨ, ਪੰਦਰਾਂ ਦਿਨ, ਅਲੱਗ-ਅਲੱਗ ਸਮਾਂ ਲੱਗ ਜਾਂਦਾ ਹੈ ਜੀ, ਕਾਫੀ ਮਿਹਨਤ ਹੈ ਲੱਗਦੀ ਹੈ ਜੀ।
ਹੂੰ ਮੈਂ ਤੁਹਾਨੂੰ ਆ ਚਮਚੇ ਨਾਲ ਚਮਚੇ ਨਾਲ ਤਾਂ ਕੱਢ ਦੀ।
ਹਾਂਜੀ ਹਾਂਜੀ, ਦੇਖ ਸਕਦੇ ਹੋ ਜੀ, ਆਹ ਭਸਮ ਤਿਆਰ ਹੈ ਜੀ।
ਆਹ ਦੇਖਿਓ ਜੀ, ਆਹ ਭਸਮ ਕਹਿ ਲਓ ਭਾਵ ਕਿ ਜਿਹੜੇ ਕੈਪਸੂਲ ਕੂਪਸੂਲ ਚ ਬਣਦੇ ਇਹਨਾਂ ਦੀ ਬਣ ਬੁਣ ਕੇ ਤਿਆਰ ਹੋਏ ਨੇ।
ਬਿਲਕੁਲ ਜੀ, ਜਿਵੇਂ ਇਹ ਭਸਮ ਤਿਆਰ ਹੋ ਗਈ ਹੈ, ਇਸ ਨੂੰ ਆਪਾਂ ਜੜੀਆਂ ਬੂਟੀਆਂ ਦੇ ਵਿੱਚ ਆਹ ਤੁਸੀਂ ਦੇਖ ਸਕਦੇ ਹੋ ਦਵਾਈ ਬਣੀ ਪਈ ਹੈ ਸ਼ੂਗਰ ਦੀ, ਇਹਦੇ ਵਿੱਚ ਆਪਾਂ ਮਿਕਸ ਕਰਦੇ ਹਾਂ ਜੀ।
ਹੂੰ
ਆਹ ਜੜੀਆਂ ਬੂਟੀਆਂ ਦੇ ਵਿੱਚ ਭਸਮਾਂ ਇਹਦੇ ਵਿੱਚ ਮਿਲਾ ਦਿੱਤੀਆਂ ਜਾਂਦੀਆਂ ਨੇ।
ਆ ਇੱਧਰ ਲਓ, ਮੈਂ ਕਹਿੰਦਾ ਇੱਧਰ ਲੈਟ ਜੀ, ਇੱਧਰ ਲਿਆਓ ਭਾਈ। ਆਹ ਦੇਖੋ, ਚੈੱਕ ਕਰੋ, ਇਹ ਆਹ ਭਸਮ ਤੋਂ ਬਾਅਦ ਆਹ ਸ਼ੂਗਰ ਦੀ ਦਵਾਈ ਜਿਹੜੀ ਤੁਹਾਡੀ ਤਿਆਰ ਹੋ ਗਈ ਆ, ਚੈੱਕ ਕਰੋ ਜੀ।
ਹਾਂਜੀ ਹਾਂਜੀ ਹਾਂਜੀ
ਸੋ ਆਹ ਸ਼ੂਗਰ ਦੀ ਦਵਾਈ ਆ, ਇਹ ਹਾਲੇ ਐਨ ਖੁੱਲ੍ਹ ਡੁੱਲੀ ਪਈ ਆ। ਕਹਿੰਦੇ ਕਿ ਦੇਸੀ ਦਵਾਈ ਕਿਹਨੂੰ ਕਹਿੰਦੇ, ਦੇਸੀ ਦਵਾਈ ਇਹੀ ਹੁੰਦੀ ਹੈ ਜੀ। ਦੇਖੋ ਕਿਵੇਂ ਬਣਦੀ ਆ। ਸੋ ਇਹਨੂੰ ਅੱਛਾ ਬਾਈ ਜੀ, ਇਹਨੂੰ ਕਿਹੜਾ ਕਿਹੜਾ ਬੰਦਾ ਲੈ ਸਕਦਾ, ਮਤਲਬ ਕਿ ਕਿੰਨੀ ਗ੍ਰਾਮ ਦੀ ਸ਼ੂਗਰ ਹੋਵੇ ਜਾਂ ਕਿਹੋ ਜਿਹੀ ਸ਼ੂਗਰ ਹੋਵੇ?
ਜਿਹੜਾ ਜੀ ਦੇਖੋ ਬੱਚਾ ਹੈ, ਜਿਵੇਂ ਮੰਨ ਲਓ ਪੰਜ ਸਾਲ ਤੋਂ ਉੱਪਰ ਬੱਚਾ ਹੈ, ਪੰਜ ਸਾਲ ਤੋਂ ਲੈ ਕੇ ਦਸ ਸਾਲ ਤੱਕ ਦਾ ਬੱਚਾ ਹੈ, ਸ਼ੂਗਰ ਹੈ, ਇਨਸੂਲਿਨ ਲੱਗਦੀ ਹੈ, ਗੋਲੀ ਖਾਂਦਾ ਹੈ, ਉਹਨੂੰ ਚਮਚੇ ਦਾ ਚੌਥਾ ਹਿੱਸਾ ਦੇਣਾ ਆਪਾਂ ਰੋਟੀ ਖਾਣ ਤੋਂ ਬਾਅਦ।
ਹੂੰ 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 ਕਿੱਦਾਂ ਕਿਵੇਂ ਕਿਵੇਂ ਜੀ?
ਇਹਦੀ ਮੰਨ ਕੇ ਚੱਲੋ ਬੱਚੇ ਵਾਸਤੇ ਇੰਨੀ ਡੋਜ਼ ਹੈ, ਔਰ ਅਗਰ ਸਿਆਣਾ ਬੰਦਾ ਹੈ ਉਹਨੇ ਇੰਨੀ ਦਵਾਈ ਲੈਣੀ ਹੈ ਦੋ ਟਾਈਮ, ਹਾਂ ਅੱਧਾ ਚਮਚਾ ਲੈਣਾ ਗਾ ਜੀ ਦੋ ਟਾਈਮ।
ਠੀਕ ਹੈ, ਅੱਧਾ ਕੁ ਚਮਚਾ, ਠੀਕ ਹੈ।
ਸ਼ੂਗਰ ਚਾਹੇ ਪੰਜ ਸੌ ਰਹਿੰਦੀ ਹੈ ਚਾਹੇ ਜ਼ਿਆਦਾ ਰਹਿੰਦੀ ਹੈ, ਬਿਲਕੁਲ ਪਹਿਲੀ ਖੁਰਾਕ ਦੇ ਨਾਲ ਹੀ ਜਿਹੜੀ ਸ਼ੂਗਰ ਹੈ, ਸ਼ੂਗਰ ਤੋਂ ਆਈ ਹੋਈ ਕਮਜ਼ੋਰੀ ਵੀ ਦੂਰ ਹੋ ਜਾਂਦੀ ਹੈ, ਸ਼ੂਗਰ ਵੀ ਕੰਟਰੋਲ ਦੇ ਵਿੱਚ ਰਹਿਣ ਲੱਗ ਜਾਂਦੀ ਹੈ।
ਹੂੰ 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 ਹੂੰ
ਪੰਜ ਸੱਤ ਦਸ ਦਿਨਾਂ ਦੇ ਵਿੱਚ ਜਿਹੜੀ ਗੋਲੀ ਆਪਾਂ ਖਾਂਦੇ ਹਾਂ ਸ਼ੂਗਰ ਵਾਲੀ, ਉਹ ਅੱਧੀ ਰਹਿ ਜਾਂਦੀ ਹੈ ਜੀ, ਛੁੱਟ ਜਾਂਦੀ ਹੈ ਜੀ।
ਹੂੰ ਉਹ ਛੁੱਟ ਗਈ।
ਹਾਂਜੀ, ਡੋਜ਼ ਉਹਦੀ ਅੱਧੀ ਰਹਿ ਜਾਂਦੀ ਹੈ।
ਅੱਛਾ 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 ਅੱਛਾ।
ਜਿਵੇਂ ਜਿਵੇਂ ਫਿਰ ਇਹਨੂੰ ਆਪਾਂ ਦਵਾਈ ਨੂੰ ਇਸਤੇਮਾਲ ਕਰਦੇ ਹਾਂ, ਸ਼ੂਗਰ ਦੀ ਗੋਲੀ ਆਪਣੀ ਛੁੱਟਦੀ ਜਾਂਦੀ ਹੈ ਤੇ ਇਸ ਦਵਾਈ ਦੇ ਇਸਤੇਮਾਲ ਦੇ ਨਾਲ ਆਪਣੀ ਸ਼ੂਗਰ ਵੀ ਨੈਚੁਰਲੀ ਠੀਕ ਹੋ ਜਾਂਦੀ ਹੈ।
ਹੂੰ ਹੂੰ ਤੁਸੀਂ ਬੱਚਿਆਂ ਦੀ ਜਿਹੜੀ ਗੱਲ, ਬੱਚੇ ਤੁਹਾਡੇ ਕੋਲ ਆਉਂਦੇ ਨੇ, ਕਿੰਨੇ ਕੁ ਸਾਲ ਦੇ ਬੱਚੇ ਆਉਂਦੇ ਨੇ? ਮਤਲਬ ਤੁਹਾਨੂੰ ਕੀ ਲੱਗਦਾ ਕਿ ਕਿੰਨੇ ਪਰਸੈਂਟ ਬੱਚੇ ਹੈਗੇ ਜਿਨ੍ਹਾਂ ਨੂੰ ਸ਼ੂਗਰ ਹੋ ਜਾਂਦੀ ਹੈ ਜੀ?
ਸ਼ੂਗਰ ਦੇਖੋ ਸਰ, ਅੱਜ ਕੱਲ੍ਹ ਕੀ ਹੈ, ਇੱਕ ਤਾਂ ਜਦੋਂ ਪ੍ਰੈਗਨੈਂਟ ਹੁੰਦੀ ਹੈ ਲੇਡੀਜ਼, ਉਸ ਸਮੇਂ ਕੁਛ ਇਸ ਤਰ੍ਹਾਂ ਦੇ ਉਹਨਾਂ ਨੂੰ ਵਿਟਾਮਿਨ ਮਿਨਰਲਸ ਵਗੈਰਾ, ਇਨਸੂਲਿਨ ਵਗੈਰਾ ਲੱਗਦੀ ਹੈ, ਜਿਹਦੇ ਨਾਲ ਕਿ ਉਹਨਾਂ ਨੂੰ ਡਾਇਬਟੀਜ਼ ਦੀ ਸਮੱਸਿਆ ਆ ਜਾਂਦੀ ਹੈ।
ਹਾਂ, ਅੱਛਾ।
ਬਾਕੀ ਪੋਲਿਊਸ਼ਨ ਦੀ ਵਜ੍ਹਾ ਦੇ ਨਾਲ ਨਾ ਅੱਜ ਕੱਲ੍ਹ ਛੋਟੇ ਛੋਟੇ ਬੱਚਿਆਂ ਨੂੰ ਵੀ ਸ਼ੂਗਰ ਦੀ ਸਮੱਸਿਆ ਆਉਣ ਲੱਗ ਗਈ ਹੈ ਜੀ, ਸ਼ੂਗਰ ਦੀ ਸਮੱਸਿਆ ਹੋ ਜਾਂਦੀ ਹੈ।
ਹੂੰ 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 ਕਿੰਨੇ? ਅੱਛਾ, ਜੇ ਮੈਂ ਗੱਲ ਕਰਾਂ ਹੁਣ ਅੱਜ, ਜਿਵੇਂ ਮੰਨ ਲਓ ਦਵਾਈ ਤੁਹਾਡੀ ਲੈਣੀ ਆਪਾਂ ਸ਼ੁਰੂ ਕਰ ਦਿੱਤੀ, ਕਿੰਨੇ ਕੁ ਦਿਨਾਂ ਦੇ ਵਿੱਚ ਸਾਨੂੰ ਫਰਕ ਨਜ਼ਰ ਆ ਜਾਂਦਾ ਜੀ?
ਹਾਂਜੀ, ਫਰਕ ਸਰ ਪਹਿਲੀ ਖੁਰਾਕ ਦੇ ਨਾਲ ਹੀ ਬੰਦਾ ਜਦੋਂ ਇਹਨੂੰ ਲੈਂਦਾ ਹੈ ਨਾ, ਉਹਦੀ ਜਿਹੜੀ ਕਮਜ਼ੋਰੀ ਪਈ ਹੋਈ ਹੈ, ਨਾੜੀਆਂ ਦੇ ਵਿੱਚ ਦਰਦ ਹੈ, ਲੱਤਾਂ ਬਾਹਾਂ ਟੁੱਟਦੀਆਂ ਨੇ, ਪੈਰ ਮੱਚਦੇ ਹੈ, ਇਸ ਤਰ੍ਹਾਂ ਦੀਆਂ ਸਮੱਸਿਆਵਾਂ ਪਹਿਲੀ ਖੁਰਾਕ ਦੇ ਨਾਲ ਹੀ ਉਹਨੂੰ ਰਿਲੀਫ ਮਿਲਣ ਲੱਗ ਜਾਂਦਾ।
ਹੂੰ ਹੂੰ ਹੂੰ
ਔਰ ਜਿਵੇਂ ਲਗਾਤਾਰ ਦਸ ਪੰਦਰਾਂ ਦਿਨ ਦਵਾਈ ਲੈ ਲੈਂਦਾ ਤੇ ਬੰਦਾ ਐਨਰਜੀ ਫੀਲ ਕਰਨ ਲੱਗ ਜਾਂਦਾ ਵੀ ਤਾਕਤ ਹੈ ਮੇਰੇ ਅੰਦਰ।
ਫਰਕ ਨਜ਼ਰ ਆਇਆ। ਕੀ ਬਾਤ ਹੈ। ਆਹ ਦੇਖ ਲਓ ਜੀ, ਤੁਹਾਨੂੰ ਦਿਖਾ ਰਿਹਾ ਹੁਣ ਕਿ ਕਿਵੇਂ ਆਯੁਰਵੇਦ ਤਰੀਕੇ ਨਾਲ, ਕਿਵੇਂ ਦੇਸੀ ਤਰੀਕੇ ਨਾਲ ਜਿਹੜੀਆਂ ਭਸਮਾਂ ਐਵੇਂ ਤਿਆਰ ਹੁੰਦੀਆਂ ਨੇ। ਉਸ ਤੋਂ ਬਾਅਦ ਹੋਰ ਜੜੀ ਬੂਟੀਆਂ ਪਾ ਕੇ ਰਲਾ ਰਲੂ ਕੇ ਆਹ ਇੱਕ ਦਵਾਈ ਨਿਕਲ ਕੇ ਸਾਹਮਣੇ ਆਉਂਦੀ ਏ, ਜਿਹਦੀਆਂ ਕਿ ਤੁਹਾਨੂੰ ਆ ਇਸ ਤਰੀਕੇ ਨਾਲ ਪੁੜੀਆਂ ਪੁੜੀਆਂ ਬਣਾਉਣੀਆਂ ਜੀ ਤੁਸੀਂ।
ਇਹ ਜਿਹੜੀ ਸ਼ੂਗਰ ਦੀ ਦਵਾਈ ਹੈ ਜੀ, ਉਹ ਆਪਾਂ ਖੁੱਲੀ ਹੋਈ ਦੇ ਦਿੰਦੇ ਹਾਂ ਪੈਕਟ ਦੇ ਵਿੱਚ ਪਾ ਕੇ।
ਅੱਛਾ, ਪੈਕਟ ਤੁਸੀਂ ਆਪਣੇ ਚਮਚੇ ਕੋਲ ਨਹੀਂ ਲੈਣਾ।
ਹਾਂਜੀ ਹਾਂਜੀ। ਬਾਕੀ ਜਿਵੇਂ ਜੋੜਾਂ ਦੇ ਦਰਦ ਵਾਲੇ ਆ, gathiya, ਸਰਵਾਈਕਲ, ਸਾਈਟਕਾ, ਮਣਕਿਆਂ ਦੇ ਦਰਦ ਹੈ, ਸਰਦੀ ਦੇ ਵਿੱਚ ਜਿਹੜੀ ਜ਼ਿਆਦਾ ਸਮੱਸਿਆ ਆ ਜਾਂਦੀ ਹੈ, ਇਸ ਤਰ੍ਹਾਂ ਪੁੜੀਆਂ ਬਣਾ ਕੇ ਦਿੰਨੇ ਆ ਆਪਾਂ।
ਹੂੰ ਹੂੰ ਹੂੰ
ਬਿਲਕੁਲ ਜਿਹੜਾ ਇਹ ਪੁਰਾਣਾ ਤਰੀਕਾ ਜਿਹੜਾ ਸਾਡੇ ਬਾਪ ਦਾਦਿਆਂ ਦੇ ਸਮੇਂ ਤੋਂ ਚੱਲ ਰਿਹਾ, ਉਹੀ ਤਰੀਕਾ ਅੱਜ ਆਪਾਂ ਅਪਣਾਉਂਦੇ ਆ ਜੀ।
ਇਹ ਜੋੜਿਆਂ ਦਾ ਦਰਦ, ਕਮਰ ਦਾ ਦਰਦ, ਇਹ ਦਰਦ ਵਾਲਾ ਹੱਡ ਹੱਡ ਗੋਡੇ ਦਰਦ ਕਰਦੇ ਸਰਦੀਆਂ 'ਚ।
ਹਾਂ ਹਾਂਜੀ, ਹੱਡ ਗੋਡੇ ਜਿਹਨਾਂ ਸਰਦੀਆਂ ਦੇ ਵਿੱਚ ਜਿਨ੍ਹਾਂ ਦੇ ਦੁਖਦੇ ਨੇ, gathiya ਹੋ ਜਾਂਦਾ ਹੈ, ਸਰਵਾਈਕਲ ਹੈ, ਸਾਈਟਕਾ, ਮਣਕੇ ਹੈ, ਪਹਿਲੀ ਖੁਰਾਕ ਦੇ ਨਾਲ ਹੀ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਂਦਾ ਜੀ।
ਹੂੰ ਹੂੰ ਆਹ ਦਿਖਾਓ ਜੀ, ਆਹ ਦੇਖੋ ਪੁੜੀਆਂ ਤਿਆਰ ਕੀਤੀਆਂ ਹੋਈਆਂ ਵੈਦ ਸਾਹਿਬ ਨੇ, ਵੀ ਜਿਹੜੇ ਸਰਦੀਆਂ ਦੇ ਵਿੱਚ ਗੋਡੇ ਹੱਡ ਗੋਡੇ ਦੁਖਦੇ ਨੇ, ਕੋਈ ਸੈਟਿਕਾ ਆ, ਕੋਈ ਕਿਸੇ ਵੀ ਤਰੀਕੇ ਦੀ ਕੋਈ ਡਿਸਕ ਪ੍ਰੋਬਲਮ ਕੋਈ ਵੀ ਆ, ਤੁਹਾਨੂੰ ਜੋੜਾਂ ਵਾਲਾ ਦਰਦ, ਤੁਹਾਨੂੰ ਇਹਨਾਂ ਪੁੜੀਆਂ ਦੇ ਵਿੱਚ ਪੈਕ ਕੀਤੀ ਹੋਈ ਦਵਾਈ ਆ ਵੈਦ ਸਾਹਿਬ ਨੇ। ਸੋ ਇਹ ਦਵਾਈ ਤੁਸੀਂ ਲੈਣੀ ਇਹਨਾਂ ਦੇ ਕੋਲੋਂ, ਤੇ ਜਿਹੜੀ ਕਿ ਤੁਹਾਡੀ ਦੇਸੀ ਤਰੀਕੇ ਨਾਲ, ਆਯੁਰਵੇਦ ਤਰੀਕੇ ਤੁਸੀਂ ਆਪਣਾ ਇਲਾਜ।
ਆ ਭਾਜੀ ਸਾਡੀ ਦਵਾਈ ਇੰਨੀ ਫੇਮਸ ਹੈ, ਬਾਹਰਲੀਆਂ ਕੰਟਰੀਆਂ ਦੇ ਵਿੱਚ ਵੀ ਆਪਣੀ ਇਹ ਜਾ ਰਹੀ ਹੈ, ਪਾਰਸਲ ਕਰਕੇ ਰੱਖੇ ਹੋਏ ਆ, ਅੱਜ ਭੇਜਣੇ ਸੀਗੇ। ਤੇ ਬਾਹਰਲੀਆਂ ਕੰਟਰੀਆਂ 'ਚ ਬੈਠੇ ਵੀ ਜਿਹੜੇ ਸੁਣ ਰਹੇ ਆ ਲੋਕ, ਜੋੜਾਂ ਦੇ ਵਿੱਚ ਦਰਦ ਹੈ, ਸਰਵਾਈਕਲ, ਸਾਈਟਕਾ, ਮਣਕੇ ਜਾਂ ਸ਼ੂਗਰ ਤੋਂ ਪਰੇਸ਼ਾਨ ਨੇ, ਤੇ ਉਹ ਬੈਠੇ ਆਪਣੀ ਦਵਾਈ ਮੰਗਵਾ ਸਕਦੇ ਆ ਜੀ ਸਾਡੇ ਕੋਲੋਂ।
ਹੂੰ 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 ਆ ਦੇਖੋ, ਤੁਹਾਡੀ ਜਿਹੜੇ ਲੋਕ ਕਹਿੰਦੇ ਨੇ ਕਿ ਬਾਹਰ ਤਾਂ ਦੇਸੀ ਦਵਾਈਆਂ ਜਾਂਦੀਆਂ ਨਹੀਂ ਆ, ਦੇਖੋ ਤੁਹਾਡੇ ਸਾਹਮਣੇ ਆ ਜੀ, ਆ ਜਾ ਰਹੀਆਂ। ਮੈਂ ਐਡਰੈਸ ਵੈਸੇ ਤੁਹਾਨੂੰ ਨਾਮ ਤਾਂ ਨਹੀਂ ਦਿਖਾਊਂਗਾ, ਲੇਕਿਨ ਆਹ ਦੇਖ ਸਕਦੇ ਹੋ ਪੈਕਿੰਗ ਹੋ ਕੇ ਤੁਹਾਡੀ ਪਾਰਸਲ ਦਵਾਈ ਪਹੁੰਚ ਜਾਣੀ ਹੈ ਜੀ ਤੁਹਾਡੇ ਘਰੇ। ਤੁਸੀਂ ਬਾਹਰਲੇ ਮੁਲਕ ਜਿੱਥੇ ਮਰਜ਼ੀ ਬੈਠੇ ਹੋ, ਪੂਰੇ ਭਾਰਤ ਦੇਸ਼ 'ਚ ਜਿੱਥੇ ਮਰਜ਼ੀ ਬੈਠੇ ਹੋ, ਤੁਹਾਡੀ ਇਹ ਵੀਡੀਓ ਜਿਹੜੀ ਹੈ ਪਹੁੰਚ ਜਾਣੀ ਹੈ। ਸਪੈਸ਼ਲੀ ਉਹਨਾਂ ਦੇ ਲਈ ਵੀਡੀਓ ਜਿਹੜੇ ਕਿ ਸ਼ੂਗਰ ਦੇ ਮਰੀਜ਼ ਨੇ। ਆਹ ਦੇਖੋ ਕਿ ਕਿਵੇਂ ਵੈਦ ਸਾਹਿਬ ਇਹਨਾਂ ਕੁੱਜਿਆਂ ਦੇ ਵਿੱਚ ਜਿਹੜੀ ਭਸਮ ਆ ਉਹ ਤਿਆਰ ਕਰਦੇ ਨੇ।
ਕਿ ਜਿਵੇਂ ਜੋੜਾਂ ਦੇ ਦਰਦ ਵਾਲੇ ਆ, gathiya, ਸਰਵਾਈਕਲ, ਸਾਈਟਕਾ, ਮਣਕਿਆਂ ਦੇ ਦਰਦ ਹੈ, ਸਰਦੀ ਦੇ ਵਿੱਚ ਜਿਹੜੀ ਜ਼ਿਆਦਾ ਸਮੱਸਿਆ ਆ ਜਾਂਦੀ ਹੈ, ਇਸ ਤਰ੍ਹਾਂ ਪੁੜੀਆਂ ਬਣਾ ਕੇ ਦਿੰਨੇ ਆ ਆਪਾਂ।
ਹੂੰ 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 ਤੁਹਾਡੀ ਸ਼ੂਗਰ ਦਾ ਆਯੁਰਵੈਦਿਕ ਦੇਸੀ ਤਰੀਕੇ ਨਾਲ ਇਲਾਜ ਪੱਖੋਵਾਲ ਤੋਂ ਵੈਦ ਨੇ ਪੁਨੀਤ ਜੀ, ਤੇ ਤੁਹਾਨੂੰ ਦੱਸਣਗੇ। ਇਹ ਆ ਭਸਮ ਤੋਂ ਬਾਅਦ ਆ ਸ਼ੂਗਰ ਦੀ ਦਵਾਈ ਜਿਹੜੀ ਤੁਹਾਡੀ ਤਿਆਰ ਹੋ ਗਈ ਆ, ਚੈੱਕ ਕਰੋ ਜੀ।
ਹਾਂਜੀ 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 ਹੈ। ਸ਼ੂਗਰ ਚਾਹੇ ਪੰਜ ਸੌ ਰਹਿੰਦੀ ਹੈ, ਚਾਹੇ ਜ਼ਿਆਦਾ ਰਹਿੰਦੀ ਹੈ, ਬਿਲਕੁਲ ਪਹਿਲੀ ਖੁਰਾਕ ਦੇ ਨਾਲ ਹੀ ਜਿਹੜੀ ਸ਼ੂਗਰ ਹੈ, ਸ਼ੂਗਰ ਤੋਂ ਆਈ ਹੋਈ ਕਮਜ਼ੋਰੀ ਵੀ ਦੂਰ ਹੋ ਜਾਂਦੀ ਹੈ, ਸ਼ੂਗਰ ਵੀ ਕੰਟਰੋਲ ਦੇ ਵਿੱਚ ਰਹਿਣ ਲੱਗ ਜਾਂਦੀ ਹੈ, ਮਿਲਣਾ ਸ਼ੁਰੂ ਹੋ ਜਾਂਦਾ ਜੀ।
ਹੂੰ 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 ਆਹ ਦਿਖਾਓ ਜੀ, ਆਹ ਦੇਖੋ ਪੁੜੀਆਂ ਤਿਆਰ ਕੀਤੀਆਂ ਹੋਈਆਂ ਵੈਦ ਸਾਹਿਬ ਨੇ, ਵੀ ਜਿਹੜੇ ਸਰਦੀਆਂ ਦੇ ਵਿੱਚ ਗੋਡੇ, ਹੱਡ ਗੋਡੇ ਦੁਖਦੇ ਨੇ, ਕੋਈ ਸੈਟਿਕਾ ਆ, ਕੋਈ ਕਿਸੇ ਵੀ ਤਰੀਕੇ ਦੀ ਕੋਈ ਡਿਸਕ ਪ੍ਰੋਬਲਮ ਕੋਈ ਵੀ ਆ, ਤੁਹਾਨੂੰ ਜੋੜਾਂ ਵਾਲਾ ਦਰਦ, ਤੁਹਾਨੂੰ ਇਹਨਾਂ ਪੁੜੀਆਂ ਦੇ ਵਿੱਚ ਪੈਕ ਕੀਤੀ ਹੋਈ ਦਵਾਈ ਆ ਵੈਦ ਸਾਹਿਬ ਨੇ। ਸੋ ਇਹ ਦਵਾਈ ਤੁਸੀਂ ਲੈਣੀ ਇਹਨਾਂ ਦੇ ਕੋਲੋਂ, ਤੇ ਜਿਹੜੀ ਕਿ ਤੁਹਾਡੀ ਦੇਸੀ ਤਰੀਕੇ ਨਾਲ, ਆਯੁਰਵੇਦ ਤਰੀਕੇ ਤੁਸੀਂ ਆਪਣਾ ਇਲਾਜ।
ਆ ਭਾਜੀ ਸਾਡੀ ਦਵਾਈ ਇੰਨੀ ਫੇਮਸ ਹੈ, ਬਾਹਰਲੀਆਂ ਕੰਟਰੀਆਂ ਦੇ ਵਿੱਚ ਵੀ ਆਪਣੀ ਇਹ ਜਾ ਰਹੀ ਹੈ, ਪਾਰਸਲ ਕਰਕੇ ਰੱਖੇ ਹੋਏ ਆ।
ਭਈਆ ਕੁੱਜਾ ਦੇਖ ਲਓ, ਤੁਹਾਨੂੰ ਕੁੱਜਾ ਦਿਖਾ ਰਿਹਾ ਕਿਉਂਕਿ ਸਪੈਸ਼ਲੀ ਉਹਨਾਂ ਦੇ ਲਈ ਵੀਡੀਓ ਜਿਹੜੇ ਕਿ ਸ਼ੂਗਰ ਦੇ ਮਰੀਜ਼ ਨੇ। ਉਮਰ ਤੁਹਾਡੀ ਜਿਹੜੀ ਮਰਜ਼ੀ ਆ, ਵੀਹ ਸਾਲ ਦੇ ਹੋ, ਸੱਠ ਸਾਲ ਦੇ ਹੋ, ਚਾਲੀ ਸਾਲ ਦੇ ਹੋ, ਅੱਸੀ ਸਾਲ ਦੇ ਹੋ, ਜਿਹਨੂੰ ਵੀ ਸ਼ੂਗਰ ਆ, ਡਾਇਬਟੀਜ਼ ਆ, ਆਹ ਦੇਖੋ ਕਿ ਕਿਵੇਂ ਵੈਦ ਸਾਹਿਬ ਇਹਨਾਂ ਕੁੱਜਿਆਂ ਦੇ ਵਿੱਚ ਜਿਹੜੀ ਭਸਮ ਆ ਉਹ ਤਿਆਰ ਕਰਦੇ ਨੇ। ਸੋ ਇਹਨੂੰ ਭਸਮ ਨੂੰ ਹੁਣ ਲੈਣਾ ਕਿਵੇਂ ਆ, ਆਹ ਦੇਖ ਲਓ ਜੀ, ਪੂਰਾ ਤੁਹਾਨੂੰ ਪ੍ਰੋਸੈਸ ਦਿਖਾਊਂਗਾ, ਤੁਸੀਂ ਵੀਡੀਓ ਨਾਲ ਦੀ ਨਾਲ ਚੱਲਦੀ ਵੀ ਤੁਹਾਡੇ ਦੇਖਿਓ ਕਿ ਕਿਵੇਂ ਇਸ ਭਸਮ ਨੂੰ ਬਣਾਇਆ ਜਾਂਦਾ ਤੇ ਕਿਵੇਂ ਤੁਹਾਡੀ ਸ਼ੂਗਰ ਦਾ ਆਯੁਰਵੈਦਿਕ ਦੇਸੀ ਤਰੀਕੇ ਨਾਲ ਇਲਾਜ। ਪੱਖੋਵਾਲ ਤੋਂ ਵੈਦ ਨੇ ਪੁਨੀਤ ਜੀ, ਤੇ ਤੁਹਾਨੂੰ ਦੱਸਣਗੇ। ਬਾਈ ਆ ਜਿਹੜੀ ਵੈ ਤੁਸੀਂ ਆਹ ਭਸਮ ਕੱਢੀ ਆ ਹੁਣ, ਇਹ ਭਸਮ ਪਹਿਲੀ ਗੱਲ ਤਾਂ ਤਿਆਰ ਕਿਵੇਂ ਹੋਈ ਆ, ਕਿਵੇਂ, ਮਤਲਬ ਤੁਸੀਂ ਦੱਸ ਸਕਦੇ ਹੋ ਕੁਝ?
ਹਾਂਜੀ,
ਵੈਸੇ ਤੁਹਾਡੇ ਆਪਣੇ ਨੁਸਖੇ ਨੇ ਸਾਨੂੰ ਪਤਾ, ਦੱਸ ਨਹੀਂ ਸਕਦੇ ਚਲੋ, ਪਰ ਫਿਰ ਵੀ ਕੋਈ ਚਾਨਣਾ ਪਾ ਸਕਦੇ ਹੋ ਇਸ ਗੱਲ ਦੇ ਉੱਪਰ ਜੀ?
ਇਹ ਭਸਮਾਂ ਨੂੰ ਜੀ ਤਿਆਰ ਕਰਨ ਦਾ ਨਾ ਇੱਕ ਪ੍ਰੋਸੈਸ ਹੈ।
ਜੀ
ਪੰਜ ਹਜ਼ਾਰ ਸਾਲ ਪੁਰਾਣਾ ਆਪਣਾ ਆਯੁਰਵੇਦ ਹੋ ਚੁੱਕਿਆ ਹੈ।
ਹਾਂਜੀ ਹਾਂਜੀ
ਆਪਣੇ ਜਿਹੜੇ ਆਚਾਰਿਆ ਸੀ, ਆਪਣੇ ਰਿਸ਼ੀ ਮੁਨੀ ਸਾਨੂੰ ਦੱਸ ਕੇ ਗਏ ਹੋਏ ਆ ਵੀ ਕਿਸ ਤਰ੍ਹਾਂ ਤੁਸੀਂ ਭਸਮਾਂ ਤਿਆਰ ਕਰਨੀਆਂ ਨੇ।
ਹਾਂ
ਉਹ ਪ੍ਰੋਸੈਸ ਹੈ, ਇਹਦੇ ਵਿੱਚ ਮੈਟਲਸ ਨੂੰ ਜੜੀਆਂ ਬੂਟੀਆਂ ਦੇ ਰਸ ਦੇ ਵਿੱਚ ਕਟਾਈ ਕਰਕੇ ਫਿਰ ਉਹਨੂੰ ਇਸ ਨੂੰ ਕੱਪੜ ਮਿੱਟੀ ਕਰਕੇ ਅਗਨੀ ਦਿੱਤੀ ਜਾਂਦੀ ਹੈ ਤੇ ਉਹਦੇ ਨਾਲ ਆਪਣੀ ਇਸ ਤਰ੍ਹਾਂ ਦੀ ਭਸਮ ਤਿਆਰ ਹੋ ਜਾਂਦੀ ਹੈ ਜਿਹੜੀ ਤੁਸੀਂ ਦੇਖ ਸਕਦੇ ਹੋ ਜੀ।
ਹੂੰ ਕਿੰਨਾ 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 ਕੁ ਸਮਾਂ ਲੱਗ ਜਾਂਦਾ ਭਾਈ ਇਹਨੂੰ? ਆ ਦੇਖਿਓ,
ਇਹ ਭਸਮਾਂ ਤਿਆਰ ਕਰਨ ਨੂੰ ਦਸ ਦਿਨ, ਪੰਦਰਾਂ ਦਿਨ, ਅਲੱਗ-ਅਲੱਗ ਸਮਾਂ ਲੱਗ ਜਾਂਦਾ ਹੈ ਜੀ, ਕਾਫੀ ਮਿਹਨਤ ਹੈ ਲੱਗਦੀ ਹੈ ਜੀ।
ਹੂੰ ਮੈਂ ਤੁਹਾਨੂੰ ਆ ਚਮਚੇ ਚਮਚੇ ਨਾਲ ਤਾਂ ਕੱਢ ਦੀ।
ਹਾਂਜੀ ਹਾਂਜੀ, ਦੇਖ ਸਕਦੇ ਹੋ ਜੀ, ਆਹ ਭਸਮ ਤਿਆਰ ਹੈ ਜੀ।
ਆਹ ਦੇਖਿਓ ਜੀ, ਆਹ ਭਸਮ ਕਹਿ ਲਓ ਭਾਵ ਕਿ ਜਿਹੜੇ ਕੈਪਸੂਲ ਕੂਪਸੂਲ ਚ ਬਣਦੇ ਇਹਨਾਂ ਦੇ ਬਣ ਬੁਣ ਕੇ ਤਿਆਰ ਹੋਏ ਨੇ।
ਬਿਲਕੁਲ ਜੀ, ਜਿਵੇਂ ਇਹ ਭਸਮ ਤਿਆਰ ਹੋ ਗਈ ਹੈ, ਇਸ ਨੂੰ ਆਪਾਂ ਜੜੀਆਂ ਬੂਟੀਆਂ ਦੇ ਵਿੱਚ ਆਹ ਤੁਸੀਂ ਦੇਖ ਸਕਦੇ ਹੋ ਦਵਾਈ ਬਣੀ ਪਈ ਹੈ ਸ਼ੂਗਰ ਦੀ।
ਹੂੰ
ਇਹਦੇ ਵਿੱਚ ਆਪਾਂ ਮਿਕਸ ਕਰਦੇ ਹਾਂ ਜੀ। ਆਹ ਜੜੀਆਂ ਬੂਟੀਆਂ ਦੇ ਵਿੱਚ ਭਸਮਾਂ ਇਹਦੇ ਵਿੱਚ ਮਿਲਾ ਦਿੱਤੀਆਂ ਜਾਂਦੀਆਂ ਨੇ।
ਆ ਇੱਧਰ ਲਓ, ਮੈਂ ਕਹਿੰਦਾ ਇੱਧਰ ਲੈਟ ਜੀ, ਇੱਧਰ ਲਿਆਓ ਭਾਈ। ਆਹ ਦੇਖੋ, ਚੈੱਕ ਕਰੋ, ਇਹ ਆਹ ਭਸਮ ਤੋਂ ਬਾਅਦ ਆਹ ਸ਼ੂਗਰ ਦੀ ਦਵਾਈ ਜਿਹੜੀ ਤੁਹਾਡੀ ਤਿਆਰ ਹੋ ਗਈ ਆ, ਚੈੱਕ ਕਰੋ ਜੀ।
ਹਾਂਜੀ ਹਾਂਜੀ ਹਾਂਜੀ।
ਸੋ ਆਹ ਸ਼ੂਗਰ ਦੀ ਦਵਾਈ ਆ, ਇਹ ਹਾਲੇ ਐਨ ਖੁੱਲ ਡੁੱਲੀ ਪਈ ਆ। ਕਹਿੰਦੇ ਕਿ ਦੇਸੀ ਦਵਾਈ ਕਿਹਨੂੰ ਕਹਿੰਦੇ? ਦੇਸੀ ਦਵਾਈ ਇਹੀ ਹੁੰਦੀ ਹੈ ਜੀ, ਦੇਖੋ ਕਿਵੇਂ ਬਣਦੀ ਆ। ਸੋ ਇਹਨੂੰ, ਅੱਛਾ ਬਾਈ ਜੀ, ਇਹਨੂੰ ਕਿਹੜਾ ਕਿਹੜਾ ਬੰਦਾ ਲੈ ਸਕਦਾ, ਮਤਲਬ ਕਿ ਕਿੰਨੀ ਗ੍ਰਾਮ ਦੀ ਸ਼ੂਗਰ ਹੋਵੇ ਜਾਂ ਕਿਹੋ ਜਿਹੀ ਸ਼ੂਗਰ ਹੋਵੇ?
ਜਿਹੜਾ ਜੀ ਦੇਖੋ ਬੱਚਾ ਹੈ, ਜਿਵੇਂ ਮੰਨ ਲਓ ਪੰਜ ਸਾਲ ਤੋਂ ਉੱਪਰ ਬੱਚਾ ਹੈ, ਪੰਜ ਸਾਲ ਤੋਂ ਲੈ ਕੇ ਦਸ ਸਾਲ ਤੱਕ ਦਾ ਬੱਚਾ ਹੈ, ਸ਼ੂਗਰ ਹੈ, ਇਨਸੂਲਿਨ ਲੱਗਦੀ ਹੈ, ਗੋਲੀ ਖਾਂਦਾ ਹੈ, ਉਹਨੂੰ ਚਮਚੇ ਦਾ ਚੌਥਾ ਹਿੱਸਾ ਦੇਣਾ ਆਪਾਂ ਰੋਟੀ ਖਾਣ ਤੋਂ ਬਾਅਦ।
ਹੂੰ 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 ਕਿੱਦਾਂ, ਕਿਵੇਂ ਕਿਵੇਂ ਜੀ?
ਇਹਦੀ ਮੰਨ ਕੇ ਚੱਲੋ ਬੱਚੇ ਵਾਸਤੇ ਇੰਨੀ ਡੋਜ਼ ਹੈ, ਔਰ ਅਗਰ ਸਿਆਣਾ ਬੰਦਾ ਹੈ ਉਹਨੇ ਇੰਨੀ ਦਵਾਈ ਲੈਣੀ ਹੈ ਦੋ ਟਾਈਮ।
ਠੀਕ ਹੈ, ਅੱਧਾ ਕੁ ਚਮਚਾ, ਠੀਕ ਹੈ।
ਹਾਂ, ਅੱਧਾ ਚਮਚਾ ਲੈਣਾ ਗਾ ਜੀ ਦੋ ਟਾਈਮ। ਸ਼ੂਗਰ ਚਾਹੇ ਪੰਜ ਸੌ ਰਹਿੰਦੀ ਹੈ, ਚਾਹੇ ਜ਼ਿਆਦਾ ਰਹਿੰਦੀ ਹੈ, ਬਿਲਕੁਲ ਪਹਿਲੀ ਖੁਰਾਕ ਦੇ ਨਾਲ ਹੀ ਜਿਹੜੀ ਸ਼ੂਗਰ ਹੈ, ਸ਼ੂਗਰ ਤੋਂ ਆਈ ਹੋਈ ਕਮਜ਼ੋਰੀ ਵੀ ਦੂਰ ਹੋ ਜਾਂਦੀ ਹੈ, ਸ਼ੂਗਰ ਵੀ ਕੰਟਰੋਲ ਦੇ ਵਿੱਚ ਰਹਿਣ ਲੱਗ ਜਾਂਦੀ ਹੈ।
ਹੂੰ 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 ਹੂੰ
ਪੰਜ ਸੱਤ ਦਸ ਦਿਨਾਂ ਦੇ ਵਿੱਚ ਜਿਹੜੀ ਗੋਲੀ ਆਪਾਂ ਖਾਂਦੇ ਹਾਂ ਸ਼ੂਗਰ ਵਾਲੀ, ਉਹ ਅੱਧੀ ਰਹਿ ਜਾਂਦੀ ਹੈ ਜੀ, ਛੁੱਟ ਜਾਂਦੀ ਹੈ ਜੀ।
ਹੂੰ ਉਹ ਛੁੱਟ ਗਈ।
ਹਾਂਜੀ, ਡੋਜ਼ ਉਹਦੀ ਅੱਧੀ ਰਹਿ ਜਾਂਦੀ ਹੈ।
ਅੱਛਾ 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 ਅੱਛਾ।
ਜਿਵੇਂ ਜਿਵੇਂ ਫਿਰ ਇਹਨੂੰ ਆਪਾਂ ਦਵਾਈ ਨੂੰ ਇਸਤੇਮਾਲ ਕਰਦੇ ਹਾਂ, ਸ਼ੂਗਰ ਦੀ ਗੋਲੀ ਆਪਣੀ ਛੁੱਟਦੀ ਜਾਂਦੀ ਹੈ ਤੇ ਇਸ ਦਵਾਈ ਦੇ ਇਸਤੇਮਾਲ ਦੇ ਨਾਲ ਆਪਣੀ ਸ਼ੂਗਰ ਵੀ ਨੈਚੁਰਲੀ ਠੀਕ ਹੋ ਜਾਂਦੀ ਹੈ ਜੀ।
ਹੂੰ ਹੂੰ ਤੁਸੀਂ ਬੱਚਿਆਂ ਦੀ ਜਿਹੜੀ ਗੱਲ, ਬੱਚੇ ਤੁਹਾਡੇ ਕੋਲ ਆਉਂਦੇ ਨੇ, ਕਿੰਨੇ ਕੁ ਸਾਲ ਦੇ ਬੱਚੇ ਆਉਂਦੇ ਨੇ? ਮਤਲਬ ਤੁਹਾਨੂੰ ਕੀ ਲੱਗਦਾ ਕਿ ਕਿੰਨੇ ਪਰਸੈਂਟ ਬੱਚੇ ਹੈਗੇ ਜਿਨ੍ਹਾਂ ਨੂੰ ਸ਼ੂਗਰ ਹੋ ਜਾਂਦੀ ਹੈ ਜੀ?
ਸ਼ੂਗਰ ਦੇਖੋ ਸਰ, ਅੱਜ ਕੱਲ੍ਹ ਕੀ ਹੈ, ਇੱਕ ਤਾਂ ਜਦੋਂ ਪ੍ਰੈਗਨੈਂਟ ਹੁੰਦੀ ਹੈ ਲੇਡੀਜ਼, ਉਸ ਸਮੇਂ ਕੁਛ ਇਸ ਤਰ੍ਹਾਂ ਦੇ ਉਹਨਾਂ ਨੂੰ ਵਿਟਾਮਿਨ ਮਿਨਰਲਸ ਵਗੈਰਾ, ਇਨਸੂਲਿਨ ਵਗੈਰਾ ਲੱਗਦੀ ਹੈ, ਜਿਹਦੇ ਨਾਲ ਕਿ ਉਹਨਾਂ ਨੂੰ ਡਾਇਬਟੀਜ਼ ਦੀ ਸਮੱਸਿਆ ਆ ਜਾਂਦੀ ਹੈ।
ਹਾਂ, ਅੱਛਾ।